ਬੜੀਆਂ ਬੜੀਆਂ ਚੀਜ਼ਾਂ ਸਾਡੇ ਕੋਲ ਪਈਆਂ, ਪ੍ਰਤੱਖ ਦੇਖੀਆਂ, ਲਿਖੀਆਂ, ਮਿਲੀਆਂ ਸਭ। ਮੇਰਠ ਦੇ ਵਿੱਚ, ਮੇਰਠ ਵਿੱਚ ਮੁਸਲਮਾਨ ਰਹਿੰਦੇ ਨੇ। ਮੁਸਲਮਾਨ ਜਾਪ ਸਾਹਿਬ ਬਹੁਤ ਕਰਦੇ ਆ। ਇੱਕ ਮੁਸਲਮਾਨ ਦੇ ਘਰੇ ਦਸਮ ਦਾ ਪ੍ਰਕਾਸ਼ ਹੈ, ਬੜੀ ਮਰਿਆਦਾ ਰੱਖਦੇ ਨੇ ਪਰਿਵਾਰ ਸਾਰਾ, ਚਾਨਣੀ ਲੱਗੀ ਹੈ। ਉਹ ਕਹਿੰਦੀ, ਪਠਾਣੀ ਕਹਿੰਦੀ, ਜਦ ਅਸੀਂ ਪਾਠ ਕਰਦੇ ਹਾਂ ਢਾਲਾਂ ਕਿਰਪਾਨਾਂ ਦੀ ਪ੍ਰਤੱਖ ਆਵਾਜ਼ ਸੁਣਦੀ ਸਾਨੂੰ। ਬੜਾ ਕੁਛ ਹੈ ਦੁਨੀਆ 'ਚ। ਨੈਗੇਟਿਵ ਥਿੰਕਿੰਗ ਤਾਂ ਚਲਾ ਲਈ, ਪੋਜ਼ਿਟਿਵ ਵਾਲੇ ਪਾਸੇ ਗਏ ਨਹੀਂਗੇ। ਅਰਬ ਕੰਟਰੀ ਵਿੱਚ ਦੇਖੋ ਮੁਸਲਮਾਨ ਜਾਪ ਸਾਹਿਬ ਦਾ ਪਾਠ ਸੁਣਦੇ ਨੇ। ਉਹ ਕਹਿ ਰਹੇ ਜਿਤਨਾ ਇਸ ਵਿੱਚ ਤਾਕਤ ਆ ਹੋਰ ਕਿਸੇ ਬਾਣੀ 'ਚ ਉਨੀ ਤਾਕਤ ਨਹੀਂ। ਸਾਰੀਆਂ ਕਲਾਮਾਂ ਗੁਰੂ ਗੋਬਿੰਦ ਸਿੰਘ ਨੇ ਸਾਡੀਆਂ ਫੇਲ ਕਰਤੀਆਂ। ਦਸਮ ਦੀ ਬਾਣੀ 'ਚ ਬਹੁਤ ਪਾਵਰ ਹੈ, ਪਰ ਉਹ ਜੇ ਆਪਾਂ ਪੁੱਠਾ ਸੋਚਾਂਗੇ ਤਾਂ ਫਿਰ ਪੁੱਠੇ ਪਾਸੇ ਨੂੰ ਦਿਮਾਗ ਜਾਊਗਾ, ਸਿੱਧੇ ਪਾਸੇ। ਕਈ ਨਿਆਣੇ ਮੈਨੂੰ ਇੰਗਲੈਂਡ 'ਚ ਕਹਿੰਦੇ ਸੀ ਦਸਮ 'ਚ ਐਂ ਲਿਖਿਆ, ਐਂ ਲਿਖਿਆ। ਮੈਂ ਕਿਹਾ ਤੁਹਾਡੇ ਕੋਈ ਡਾਕਟਰੀ ਕਰਦਾ? ਇੱਕ ਮੁੰਡਾ ਕਹਿੰਦਾ ਮੈਂ ਕਰਦਾ। ਮੈਂ ਤੇਰੀ ਕਿਤਾਬ ਖੋਲ੍ਹਣ ਦੇ ਯੋਗ ਹੈਗੀ ਹੈ? ਮੈਂ ਕਿਹਾ ਅਸੀਂ ਦੇਖ ਸਕਦੇ ਹਾਂ। ਕਹਿੰਦਾ ਨਹੀਂ। ਮੈਂ ਕਿਉਂ? ਕਹਿੰਦਾ ਉਹ 'ਚ ਸਾਰੇ ਅੰਗਾਂ ਦੀਆਂ ਤਸਵੀਰਾਂ ਦਿੱਤੀਆਂ ਹੋਈਆਂ। ਮੈਂ ਕਿਹਾ ਉਹ ਤੈਨੂੰ ਬੁਰੇ ਪਾਸੇ ਲਿਜਾਣ ਲਈ ਦਿੱਤੀਆਂ ਕਿ ਚੰਗੇ ਪਾਸੇ? ਕਹਿੰਦਾ ਉਹ ਤਾਂ ਮੈਂ ਡਾਕਟਰ ਬਣੂੰਗਾ, ਜੇ ਸਾਰੇ ਅੰਗਾਂ ਦਾ ਗਿਆਨ ਹੋਊ ਤਾਂ ਹੀ ਉਹ ਡਾਕਟਰੀ ਕਰੂੰਗਾ। ਜਿਹੜੇ ਬੱਚੇ ਡਾਕਟਰ ਬਣਦੇ ਕਦੇ ਉਹਦੇ ਦੀ ਕਿਤਾਬ ਖੋਲ੍ਹ ਕੇ ਨਹੀਂ ਦੇਖ ਸਕਦੇ ਅਸੀਂ, ਕਿਤਾਬ ਬੰਦ ਕਰਨੀ ਪੈਂਦੀ ਨਾ ਵੀ ਤੁਸੀਂ ਵੀ ਦੇਖ ਸਕਦੇ ਹੋ। ਮਰਿਆ ਹੋਇਆ ਬੰਦਾ ਹਸਪੀਟਲ 'ਚ ਉੱਥੇ ਕਟਵਾਉਂਦੇ ਨੇ ਉਹਨਾਂ ਤੋਂ, ਕੱਲਾ ਕੱਲਾ ਅੰਗ ਦਿਖਾਉਂਦੇ ਨੇ, ਕਟਾਉਂਦੇ ਨੇ। ਕੀ ਉਹ ਬਦਮਾਸ਼ੀ ਕਰਦੇ ਨੇ? ਜੇ ਡਾਕਟਰ ਨੂੰ ਨੌਲੇਜ ਹੋਏਗੀ ਤਾਂ ਵੀ ਡਾਕਟਰ ਬਣੂ। ਇਹ ਇਹ ਜਿਹੜਾ ਦਸਮ ਵਿੱਚ ਦਿੱਸਾ ਉਹ ਰੌਲਾ ਪਾਈ ਆ ਚਲਿੱਤਰ ਚਲਿੱਤਰ ਕਰਦੇ ਹੋ। ਮਹਾਰਾਜਾ ਰਣਜੀਤ ਸਿੰਘ ਨੂੰ ਕਿਹੜੀ ਚੀਜ਼ ਨੇ ਮਾਰਿਆ ਸੀ? ਜੇ ਉਹਨੂੰ ਔਰਤਾਂ ਦੇ ਚਲਿੱਤਰ ਪਤਾ ਹੁੰਦੇ ਤਾਂ ਉਹ ਸੁੰਦਰਾਂ ਨਾਲ ਵਿਆਹ ਨਾ ਕਰਾ, ਮੋਰਾਂ ਕੰਜਰੀ ਨਾਲ ਵਿਆਹ ਕਰਾਇਆ ਉਹਨੇ ਕਿ ਨਹੀਂ? ਆ ਪਹਾੜੀਆਂ ਨੇ ਆਪਣੀਆਂ ਕੁੜੀਆਂ ਦੇ ਦੇ ਕੇ ਰਾਜ ਨਾਸ ਕੀਤਾ ਕਿ ਨਹੀਂ ਉਹਦਾ? ਇਹ ਬੜੀਆਂ ਹੁੰਦੀਆਂ ਗੱਲਾਂ। ਤੁਸੀਂ ਗ੍ਰਸਤ ਵਿੱਚ ਰਹਿਣ ਵਾਲੇ ਆਪਾਂ ਕਿੰਨੇ ਕਾ ਕਿਤੇ, ਜੇ ਮੈਂ ਕਹਿ ਦਿਆਂ ਵੀ ਖੂਹ ਦੇ ਡੱਡੂ ਵਾਲੀ ਜ਼ਿੰਦਗੀ ਆਪਣੀ, ਕੀ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਭੱਜੇ ਵੀ ਕਦੇ ਰਾਜ ਕੀਤਾ ਤੁਹਾਡੇ ਚੋਂ ਕਿਸੇ ਨੇ? ਤੁਹਾਨੂੰ ਕੀ ਪਤਾ ਰਾਜ ਦੇ ਵਿੱਚ ਕੀ ਕੀ ਪ੍ਰੋਬਲਮਾਂ ਆਉਂਦੀਆਂ ਨੇ। ਦਸਵੇਂ ਪਾਤਸ਼ਾਹ ਇੱਕ ਚਲਿੱਤਰ ਲਿਖ ਕੇ ਕਹਿੰਦੇ ਨੇ, ਕਹਿੰਦੇ ਦਾਸੀ ਨਾਲ ਕਦੇ ਰਾਜਾ ਵਿਆਹ ਨਾ ਕਰਾਵੇ, ਦਾਸੀ ਰਾਜ ਡੋਬ ਦਿੰਦੀ ਹੈ। ਉਹ ਚ ਉਹ ਚੀਜ਼ਾਂ ਦੱਸੀਆਂ ਹੋਈਆਂ। ਉਹ ਜੇ ਤਾਂ ਸੋਚ ਲਓ ਮਾੜੇ ਪਾਸੇ ਨੂੰ, ਫਿਰ ਤਾਂ ਮਾੜੇ ਪਾਸੇ ਨੂੰ ਸੋਚੀ ਜਾਓ, ਨਹੀਂ ਇਸ ਤਾਂ ਮੋਰਲ ਲੈਣਾ, ਕੀ ਮੋਰਲ ਹੈ? ਆ ਜਦੋਂ ਜਫਰਨਾਮਾ ਪੜ੍ਹੋ ਤਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਕੀ ਲਿਖਿਆ ਪਤਾ? ਕਹਿੰਦੇ ਇੱਕ ਪਠਾਣ ਸੀ, ਉਹ ਵਪਾਰ ਕਰਦਾ ਸੀ ਬਹੁਤ ਭਾਰੀ, ਬਾਹਰ ਹੀ ਰਹਿੰਦਾ ਸੀ ਜ਼ਿਆਦਾਤਰ ਉਹ। ਉਹਦੀ ਜਿਹੜੀ ਪਠਾਣੀ ਸੀ ਉਹ ਵਿਭਚਾਰਨ ਹੋ ਗਈ, ਵਿਕਾਰਨ ਹੋ ਗਈ। ਉਹਨੂੰ ਵੀ ਪਤਾ ਲੱਗ ਗਿਆ ਕੋਈ ਬੰਦਾ ਆਉਂਦਾ ਸਾਡੇ ਘਰ। ਪੰਜਾਹ ਬੰਦੇ ਉਹਨੇ ਸੋਟੀਆਂ ਵਾਲੇ ਕਾਇਮ ਕੀਤੇ ਵੀ ਅੱਜ ਉਹਨੂੰ ਮਾਰ ਦੇਣਾ ਬੰਦੇ ਨੂੰ ਜਾ ਕੇ।
ਪਠਾਣੀ ਨੂੰ ਪਹਿਲਾਂ ਖਬਰ ਆ ਗਈ ਵੀ ਤੈਨੂੰ ਅੱਜ ਮਾਰਨ ਆ ਰਿਹਾ, ਹਲੇ ਪੰਜਾਹ ਮੀਲ ਆ ਉਹ। ਉਹਨੇ ਕੀ ਕੀਤਾ, ਘਰ ਦੇ ਵਿੱਚ ਸਾਰੀਆਂ ਤਿਆਰੀਆਂ ਸਫਾਈਆਂ ਸ਼ੁਰੂ ਕੀਤੀਆਂ, ਤੱਪੜ ਵਿਛਾ ਤੇ ਸਭ ਕੁਝ ਕਰਤੇ, ਭਾਂਡਿਆਂ ਦਾ ਅਰੇਂਜਮੈਂਟ ਕਰ ਲਿਆ ਵੀ ਆਏ ਨੂੰ ਰੋਟੀ ਖਵਾਉਣੀ ਆ, ਉਹ ਮਾਰਨ ਤੁਰਿਆ ਆ ਰਿਹਾ। ਉਹ ਜਿਹੜਾ ਬੰਦਾ ਉਹਦੇ ਘਰ ਆਇਆ ਹੋਇਆ ਸੀ, ਉਹਨੇ ਕੋਈ ਚੀਜ਼ ਥੱਲੇ ਸਿੱਟ ਕੇ ਕਹਿੰਦੀ ਉਹ ਚੱਕੀ ਮਾੜੀ ਜੀ ਚੱਕੀ ਕੀ, ਉਹਨੇ ਉਹ ਬੰਦੇ ਦੇ ਸਿਰ ਤੇ ਮਾਰੀ ਤਲਵਾਰ, ਵੱਢ ਕੇ ਉਹ ਮਾਰਿਆ, ਟੁਕੜੇ ਟੁਕੜੇ ਕਰਕੇ ਪੀਸ ਬਣਾ ਕੇ ਪਤੀਲੇ 'ਚ ਪਾਣੀ ਪਾ ਕੇ ਵਿੱਚ ਮਸਾਲੇ ਪਾ ਕੇ ਉਬਲਣਾ ਰੱਖਤਾ ਉਹਨੂੰ। ਇੱਕ ਪਾਸੇ ਬੁੜੀਆਂ ਸੱਦ ਲੀਆਂ, ਰੋਟੀ ਲਾਹੋ। ਜਾਨੂ ਘਰੇ ਪਹੁੰਚਿਆ, ਉਹ ਕਹਿੰਦਾ ਬੜੀ ਖੁਸ਼ਬੂ ਆ ਰਹੀ ਅੱਜ ਤਾਂ। ਕਹਿੰਦੀ ਮੈਨੂੰ ਪਤਾ ਲੱਗਿਆ ਤੁਸੀਂ ਆ ਰਹੇ ਹੋ, ਮੈਂ ਤੁਹਾਡੇ ਲਈ ਇੰਨਾ ਮੀਟ ਬਣਾਇਆ ਤੇ ਨਾਲੇ ਪ੍ਰਸ਼ਾਦੇ ਤਿਆਰ ਕੀਤੇ, ਰੋਟੀ ਬਣਾਈ ਹੈ। ਉਹੀ ਬੰਦਾ ਮਾਰ ਕੇ ਉਹਨੇ ਮੀਟ ਬਣਾ ਕੇ ਮਹਾਰਾਜ ਕਹਿੰਦੇ ਉੱਥੇ ਖਵਾਇਆ ਆਪਦੇ ਘਰ ਵਾਲੇ ਨੂੰ। ਜਿਹੜੇ ਬੰਦੇ ਨੇ ਉਹਨੂੰ ਕਿਹਾ ਸੀ ਵੀ ਤੇਰੇ ਘਰ ਵਾਲੀ ਵਿਭਚਾਰਨ ਹੋ ਗਈ, ਉਹਨੂੰ ਉਹਨੇ ਕੁੱਟਿਆ, ਮੇਰੇ ਘਰ ਵਾਲੀ ਤਾਂ ਇੰਨੀ ਚੰਗੀ ਹੈ, ਦੇਖ ਦੇਖ ਇਹਨੇ ਸਾਡੀ ਕਿੰਨੀ ਸੇਵਾ ਕੀਤੀ ਹੈ। ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਔਰੰਗਜ਼ੇਬ ਤੂੰ ਤਾਂ ਉਹਨਾਂ ਨਾਲੋਂ ਵੀ ਭੈੜਾ ਨਿਕਲਿਆ। ਲਾਹਨਤਾਂ ਪਾਈਆਂ ਨੂੰ, ਲਾਹਨਤਾਂ ਪਾਈਆਂ ਜਫਰਨਾਮੇ ਦੇ ਵਿੱਚ। ਔਰੰਗਜ਼ੇਬ ਨੂੰ ਅਸਲੀਅਤ ਦਾ ਪਤਾ ਨਹੀਂ ਸੀ। ਰਾਜੇ ਨੂੰ ਕਦੇ ਅਸਲੀਅਤ ਦਾ ਉੱਤੇ ਤੱਕ ਪਤਾ ਨਹੀਂ ਹੁੰਦਾ, ਥੱਲੇ ਕੁਝ ਹੋਰ ਚੱਲਦਾ ਹੁੰਦਾ, ਉੱਤੇ ਕੁਝ ਹੋਰ ਪਹੁੰਚਾਇਆ ਜਾਂਦਾ ਹੁੰਦਾ। ਇਹ ਚੀਜ਼ਾਂ ਰਾਜ ਦੀਆਂ ਨੇ ਸਾਰੀਆਂ, ਤੇ ਤੁਸੀਂ ਲੋਕਾਂ ਦੇ ਮਗਰ ਲੱਗ ਕੇ ਉਹ ਐਂ ਲਿਖਿਆ ਉਹ ਲਿਖਿਆ। ਹਰ ਚੀਜ਼ ਵਿੱਚੋਂ ਗੁਣ ਮਿਲਦਾ ਪਿਛਲੇ ਇਤਿਹਾਸ ਵਿੱਚੋਂ। ਦਸਵੇਂ ਪਾਤਸ਼ਾਹ ਨੇ ਰਾਮਾ ਅਵਤਾਰ ਲਿਖ ਕੇ ਸਾਰਾ ਸਮਾਪਤੀ ਤੇ ਇੱਕ ਗੱਲ ਕੀਤੀ ਆ ਕੇ ਬੜੀ ਵਧੀਆ। ਕਹਿੰਦੇ ਜਦੋਂ ਰਾਮਚੰਦਰ ਜੀ ਨੇ ਸਰਜੂ ਨਦੀ ਦੇ ਵਿੱਚ ਜਾ ਕੇ ਬੈਠ ਕੇ ਸਮਾਧੀ ਲਾ ਕੇ ਜਲ ਵਿੱਚ ਲੀਨ ਹੋ ਗਏ। ਅਵਤਾਰਾਂ ਦਾ ਹੀ ਹਿਸਾਬ ਹੁੰਦਾ, ਪਾਣੀ 'ਚ ਹੀ ਲੀਨ ਹੋ ਗਏ। ਜਦੋਂ ਚਾਰੇ ਭਰਾਵਾਂ ਨੂੰ ਪਤਾ ਲੱਗਿਆ, ਲక్ష్ਮਣ ਨੂੰ, ਸ਼ਤਰੂਘਨ ਨੂੰ, ਭਰਤ ਨੂੰ, ਵੀ ਸਾਡਾ ਭਰਾ ਜਿਹੜਾ ਸੀ ਉਹ ਜਲ ਸਮਾਧੀ ਲੈ ਗਿਆ। ਚਾਰਾਂ ਭਰਾਵਾਂ ਨੇ ਜਾ ਕੇ ਸਰਜੂ ਨਦੀ 'ਚ ਛਾਲ ਮਾਰ ਦਿੱਤੀ ਵੀ ਭਰਾ ਤੋਂ ਬਿਨਾਂ ਅਸੀਂ ਸਾਡੀ ਕਾਹਦੀ ਜ਼ਿੰਦਗੀ ਹੈ। ਜਦੋਂ ਅਯੁੱਧਿਆ ਵਿੱਚ ਪਤਾ ਲੱਗਿਆ ਸਾਰੇ ਲੋਕਾਂ ਨੂੰ ਕਿ ਰਾਮਚੰਦਰ ਜੀ ਦੇ ਸਾਰੇ ਭਰਾ ਤਾਂ ਚਲੇ ਗਏ ਨੇ, ਅਯੁੱਧਿਆ ਦੇ ਸਾਰੇ ਬੰਦੇ ਹੀ ਨਹਿਰ 'ਚ ਛਾਲ ਮਾਰ ਗਏ ਸਰਜੂ 'ਚ। ਕਹਿੰਦੇ ਅਸੀਂ ਰਾਮਚੰਦਰ ਜੀ ਤੋਂ ਬਿਨਾਂ ਕੀ ਜਿਉਣਾ ਹੁਣ। ਸੁਰਗਵਾਸ ਰਘੁਬਰ ਕਰਾ ਸਗਰੀ ਪੁਰੀ ਸਮੇਤ। ਮਹਾਰਾਜ ਨੇ ਉੱਥੇ ਇੱਕ ਮੋਰਲ ਕੱਢ ਕੇ ਲਿਖਿਆ ਥੱਲੇ ਵੀ ਚਾਰ ਭਰਾਵਾਂ ਦੇ ਪਿਆਰ ਤੋਂ ਮੈਂ ਬਲਿਹਾਰ ਜਾਵਾਂ, ਮੈਂ ਚਾਹੁੰਦਾ ਖਾਲਸੇ ਵਿੱਚ ਵੀ ਐਸਾ ਪਿਆਰ ਹੋਵੇ।
ਮਹਾਰਾਜ ਅਖੀਰ ਤੇ ਜਾ ਕੇ ਲਿਖਦੇ ਨੇ, ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ। ਕਹਿੰਦੇ ਦਸਮ ਗ੍ਰੰਥ ਮੈਂ ਲਿਖਿਆ, ਸਭ ਤੋਹੇ ਬਖਾਨਿਓ, ਸਾਰਾ ਉਹਦੀ ਕਿਰਪਾ ਨਾਲ ਹੀ ਲਿਖਿਆ। ਸ੍ਰੀ ਭਗਵਤ ਪੂਰਨ ਕੀਓ ਰਘਬਰ ਕਥਾ ਪ੍ਰਸੰਗ, ਨੇਤਰ ਤੁਮ ਕੇ ਚਰਨ ਤਰਸ ਤਦਰਵ ਤੀਰ ਤਰੰਗ। ਜਿਹਨੇ ਪੜਿਆ ਹੁੰਦਾ ਨਾ ਉਹਨੂੰ ਪਤਾ ਹੁੰਦਾ, ਤੁਸੀਂ ਤਾਂ ਕਿਸੇ ਨੇ ਪੜ੍ਹਿਆ ਹੀ ਨਹੀਂਗਾ ਕੁਛ, ਤੁਹਾਨੂੰ ਤੇ ਉਦਾਂ ਹੀ ਕੋਈ ਮਗਰ ਲਾ ਤੁਰੇ ਬਾ ਠੀਕ। ਦਸਮ ਗ੍ਰੰਥ ਦਾ ਇੱਕ ਸੌ ਛੇਵਾਂ ਚਲਿੱਤਰ ਦੇਖ ਤਾਂ ਤੁਸੀਂ ਕਹੋ ਚਲਿੱਤਰ ਨਹੀਂ ਸੁਣਾਏ, ਸੁਣ ਲਓ। ਚਾਰ ਠੱਗ ਨੇ, ਇੱਕ ਪਿੰਡ 'ਚ ਇੱਕ ਬੰਦਾ, ਉਹ ਭੋਲਾ ਜਿਹਾ ਬੰਦਾ, ਉਹਦੇ ਕੋਲ ਇੱਕ ਲੇਲਾ ਭੇਡ ਦਾ। ਬੰਦਿਆਂ ਦੇ ਚਲਿੱਤਰ ਦੇਖ ਲਓ। ਉਹ ਭੇਡ ਦਾ ਲੇਲਾ ਲੈ ਕੇ ਬਾਜ਼ਾਰ ਮੰਡੀ ਲੱਗੀ ਸੀ ਪਸ਼ੂਆਂ ਦੀ, ਵੇਚਣ ਚੱਲਿਆ। ਜਦ ਵੇਚਣ ਚੱਲਿਆ ਤਾਂ ਰਸਤੇ ਦੇ ਵਿੱਚ ਉਹ ਠੱਗਾਂ ਨੇ ਸਕੀਮ ਬਣਾਈ ਤਾਂ ਲੇਲਾ ਕਿਵੇਂ ਖੋਲ੍ਹੀਏ, ਕੋਈ ਤਰੀਕਾ ਵਰਤੀਏ। ਉਹਨਾਂ ਨੇ ਕੀ ਕੀਤਾ, ਇੱਕ ਬੰਦਾ ਇੱਥੇ ਖੜ ਗਿਆ ਪਿੰਡ ਦੇ ਬਾਹਰ ਮੋੜ ਤੇ, ਇੱਕ ਪਰੇ ਖੜ ਗਿਆ, ਇੱਕ ਹੋਰ ਖੜ ਗਿਆ, ਇੱਕ ਮੰਡੀ ਕੋਲ ਖੜ ਗਿਆ। ਪਹਿਲਾ ਬੋਲਦਾ, ਦੇਖੋ ਪ੍ਰਭਾਵ ਕਿਵੇਂ ਪੈਂਦਾ ਦੁਨੀਆ ਦੇ ਉੱਤੇ। ਉਹ ਕਹਿੰਦਾ ਆਹ ਕੁੱਤਾ ਕਿੱਥੇ ਚੱਕਿਆ ਅੱਜ? ਠੱਗ ਕਹਿੰਦਾ ਕਹਿੰਦਾ ਨਹੀਂ ਨਹੀਂ ਕੁੱਤਾ ਨਹੀਂ ਲੇਲਾ ਇਹ। ਕਹਿੰਦਾ ਉਹ ਲੰਘ ਗਿਆ। ਉਹਦੇ ਮਨ 'ਚ ਗੱਲ ਪਾਤੀ, ਥੋੜੀ ਥੋੜੀ ਕਨਫਿਊਜ਼ਨ ਹੋ ਗਈ, ਕੁੱਤਾ। ਫੇਰ ਦੇਖਦਾ ਲੇਲਾ ਹੀ ਵੀ ਤਾਂ ਉਹ ਅਗਲਾ ਮੋੜ ਤੇ ਇੱਕ ਖੜਾ ਆ, ਮੰਡੀ ਨੂੰ ਕੁੱਤਾ ਲੈ ਕੇ ਚੱਲਿਆ ਅੱਜ, ਕੁੱਤੇ ਨਹੀਂ ਉੱਥੇ ਵਿਕਦੇ ਹੈ। ਉਹ ਹੁਣ ਹੋਰ ਪ੍ਰੈਸ ਹੋ ਗਿਆ, ਕਨਫਿਊਜ਼ਨ ਹੋ ਗਿਆ ਕਿ ਮੈਂ ਸੱਚਮੁੱਚ ਹੀ ਲੈ ਕੇ ਚੱਲਿਆ। ਦੋ ਬੰਦਿਆਂ ਨੇ ਕਹਿਤਾ, ਫਿਰ ਤੀਜਾ ਫਿਰ ਅੱਗੇ ਖੜਾ, ਇਹ ਕਿੱਥੇ ਲੈ ਕੇ ਚੱਲੇ ਕੁੱਤਾ? ਉਹਦਾ ਦਿਮਾਗ ਘਬਰਾਉਣ ਲੱਗਿਆ, ਚਕਰਾਉਣ ਲੱਗ ਗਿਆ। ਦੇਖਦਾ ਲੇਲਾ। ਚੌਥੇ ਬੰਦਾ ਜਿਹੜਾ ਅੱਗੇ ਖੜਾ ਸੀ ਮੰਡੀ ਦੇ ਲਾਗੇ, ਕਹਿੰਦਾ ਕੁੱਤਿਆਂ ਦੀ ਮੰਡੀ ਥੋੜੀ ਆ ਇਹ, ਇੱਥੇ ਬੱਕਰੀਆਂ ਲੇਲੇ, ਇੱਥੇ ਤਾਂ ਗਾਵਾਂ ਵਿਕਦੀਆਂ, ਮੱਝਾਂ, ਉਹ ਕੁੱਤਾ ਉੱਥੇ ਥੋੜੀ ਵਿਕਣਾ। ਉਹ ਕਹਿੰਦਾ ਯਾਰ ਮੇਰਾ ਹੀ ਦਿਮਾਗ ਖਰਾਬ, ਚਾਰ ਬੰਦੇ ਇਹਨੂੰ ਕੁੱਤਾ ਕਹਿ ਹਟਿਆ, ਮੈਂ ਪਾਗਲ ਆਦਮੀ, ਚੱਕ ਕੇ ਉਹਨੇ ਵਗਾ ਕੇ ਮਾਰਿਆ। ਉਹਨਾਂ ਨੇ ਆਰਾਮ ਨਾਲ ਚੱਕਿਆ, ਵੱਢਿਆ, ਬਣਾਇਆ, ਖਾ ਲਿਆ। ਉਹ ਇਹੀ ਹਾਲ ਤੁਹਾਡਾ। ਇੱਕ ਬੰਦਾ ਤੁਹਾਨੂੰ ਕਹਿੰਦਾ ਉਹ ਬਾਣੀ ਨਹੀਂ, ਤੁਹਾਨੂੰ ਕਨਫਿਊਜ਼ਨ ਖੜਾ ਕਰ ਦਿੰਦਾ। ਤੀਜਾ ਕਹਿੰਦਾ ਬਾਣੀ ਨਹੀਂ, ਚੌਥਾ ਉਹ ਬਾਣੀ ਨਹੀਂ, ਉਹ ਬਾਣੀ ਚ ਐ ਨਹੀਂ ਓਏ, ਐ ਨਹੀਂ ਓਏ। ਸੌ ਬੰਦਾ ਤੁਹਾਡੇ ਮਗਰ ਪੈ ਗਿਆ, ਉਹ ਤਾਂ ਚਾਰ ਠੱਗ ਸੀ, ਇਹ ਤਾਂ ਸੌ ਠੱਗ ਟੱਕਰਿਆ ਹੋਇਆ। ਉਹ ਤੁਹਾਨੂੰ ਗਲਤ ਮਾਰਗ ਤੇ ਪਾਈ ਜਾਂਦੇ ਨੇ, ਉਹਨਾਂ ਅਸਲੀਅਤ ਤੋਂ ਪਰੇ ਰੱਖੀ ਜਾਂਦੇ ਨੇ, ਹਨੇਰੇ 'ਚ ਰੱਖੀ ਜਾਂਦੇ ਨੇ, ਓਹਲੇ 'ਚ ਰੱਖੀ ਜਾਂਦੇ ਨੇ। ਤੁਹਾਨੂੰ ਕੀ ਪਤਾ ਤੁਹਾਨੂੰ ਕੀ ਕੀ ਨਹੀਂ ਸਿੱਖਣ ਦੇਣਾ ਚਾਹੁੰਦੇ ਅਗਲੇ।
ਮੈਂ ਜੇ ਗਲਤ ਬੰਦਾ ਹੋਵਾਂ ਨਾ, ਮੈਂ ਤੁਹਾਨੂੰ ਆ ਬਾਣੀ ਤੇ ਕਨਫਿਊਜ਼ਨ ਖੜਾ ਕਰ ਦਿਆਂਗਾ। ਇਹ ਸਾਧ ਸੰਗਤ ਜੀ, ਬਾਣੀ ਦੇਖੋ, ਅਖੀਰ ਤੇ ਨਾਨਕ ਨਾਮ ਨਹੀਂ ਆਇਆ, ਐ ਨਹੀਂ ਆਇਆ, ਇਹ ਬਾਣੀ ਮਹਾਰਾਜ ਨਹੀਂ, ਇਹ ਬਾਅਦ ਚ ਪਾਈ ਗਈ ਹੈ। ਇੱਕ ਬੰਦਾ ਮੈਨੂੰ ਟੋਰਾਂਟੋ ਕਹਿੰਦਾ, ਕਹਿੰਦੇ ਇਹ ਜਿਹੜੇ ਸਵਈਏ ਨੇ ਨਾ ਗੁਰੂ ਗ੍ਰੰਥ ਸਾਹਿਬ ਸਵਈਏ ਮਹੱਲੇ ਪੰਜਵੇਂ ਕੇ ਪਹਿਲੇ ਦੂਜੇ, ਕਹਿੰਦਾ ਇਹ ਕਮਲ ਨੈਣ ਮਧੁਰ ਬੈਨ, ਇਹ ਸਾਰਾ ਕ੍ਰਿਸ਼ਨ ਦੀ ਜਿੱਥੇ ਸੋਭਾ ਕੀਤੀ ਆ, ਤੂੰ ਤਾਂ ਜਨਕ ਰਾਜਾ ਅਵਤਾਰ ਫਲਾਨਾ ਢਿਮਕਾ। ਉਹ ਕਹਿੰਦਾ ਇਹ ਤਾਂ ਸਾਰਾ ਨਾਂ ਬਾਅਦ ਚ ਪਾਇਆ। ਮੈਂ ਕਿਹਾ ਅੱਛਾ ਜੀ, ਲੋਕੀ ਤੇ ਇਦਾਂ ਆਪਾਂ ਨੂੰ ਖੱਜਲ ਖੁਆਰ ਕਰਦੇ ਨੇ। ਤੁਸੀਂ ਥੜਾ ਤੁਹਾਡਾ ਕਾਇਮ ਨਹੀਂਗਾ, ਤੁਸੀਂ ਸਟੇਬਲ ਹੈ ਨਹੀਂਗੇ, ਤੁਸੀਂ ਡਰ ਜਾਂਦੇ ਹੋ ਕਿ ਫਲਾਣੇ ਨੇ ਐਂ ਗੱਲ ਕਹੀ ਹੈ, ਫਲਾਣੇ ਐਂ ਗੱਲ ਕਹੀ ਹੈ। ਕਾਇਮ ਰਹੋ ਕਾਇਮ, ਜੇ ਨਹੀਂ ਤੁਹਾਨੂੰ ਵੇਚ ਕੇ ਖਾ ਜਾਊਗਾ ਅਗਲਾ, ਤੁਹਾਨੂੰ ਐ ਰਗੜ ਦੇਣਾ ਸਾਰਿਆਂ ਨੇ। ਖੜ ਕੇ ਇੱਕ ਜਗ੍ਹਾ ਦੇ ਉੱਤੇ ਡਟ ਕੇ ਰਹੋ। ਕੋਈ ਸ਼ੰਕਾ ਹੋਵੇ, ਗੁਰੂ ਗ੍ਰੰਥ ਸਾਹਿਬ ਬੈਠੇ ਨੇ ਨਾ, ਮੈਂ ਤੁਹਾਨੂੰ ਕਿਹਾ ਸੀ ਦੇਗ ਬਣਾ ਕੇ ਪੰਜ ਸਿੰਘ ਰੁਮਾਲਾ ਰੱਖ ਕੇ ਸ਼ਰਧਾ ਨਾਲ ਭੇਟਾ ਪਾ ਕੇ ਗੋਲਕ 'ਚ ਬੇਨਤੀ ਕਰੋ, ਮਹਾਰਾਜ ਸਾਨੂੰ ਆਹ ਸ਼ੱਕ ਪੈਦਾ ਹੋ ਗਿਆ।